ਪੂਰੇ ਹੋਣ ਜਾ ਰਹੇ ਨੇ। ਹਾਲਾਂਕਿ ਕਿਸਾਨ ਆਗੂ ਜਗਜੀਤ ਸਿੰਘ ਡੱਲੇਵਾਲ ਨੇ ਵੀ ਕੇਂਦਰ ਸਰਕਾਰ ਨੂੰ ਇੱਕ ਮੈਸੇਜ ਭੇਜਿਆ ਹੈ ਕਿ ਜੇ ਕੇਂਦਰ ਸਰਕਾਰ ਕਿਸਾਨੀ ਮੰਗਾਂ ਨੂੰ ਮੰਨ ਲੈਂਦੀ ਹੈ ਤਾਂ ਫਿਰ ਆਪਣਾ ਮਰਨ ਵਰਤ ਛੱਡ ਦੇਣਗੇ। ਡੱਲੇਵਾਲ ਨੂੰ ਬੋਲਣ ਦੇ ਵਿੱਚ ਬਹੁਤ ਮੁਸ਼ਕਿਲ ਹੋ ਰਹੀ ਹੈ, ਬਹੁਤ ਤਕਲੀਫ ਮਹਿਸੂਸ ਕਰ ਰਹੇ ਨੇ। ਸਰੀਰ ਜੋ ਹੈ ਬਹੁਤ ਜ਼ਿਆਦਾ ਕਮਜ਼ੋਰ ਹੋ ਚੁੱਕਿਆ ਹੈ, ਹੱਡੀਆਂ ਦਾ ਢਾਂਚਾ ਹੋ ਚੁੱਕੇ ਨੇ। ਇਹ ਡਾਕਟਰਾਂ ਦੇ ਵੱਲੋਂ ਜੋ ਸਮੇਂ-ਸਮੇਂ ਤੇ ਮੈਡੀਕਲ ਬੁਲੇਟਿਨ ਜਾਰੀ ਕੀਤੇ ਜਾਂਦੇ ਰਹੇ ਨੇ, ਜਗਜੀਤ ਸਿੰਘ ਡੱਲੇਵਾਲ ਦੀ ਸਿਹਤ ਦੇ ਬਾਰੇ ਉਹਨਾਂ ਦੇ ਵੱਲੋਂ ਜਾਣਕਾਰੀ ਦਿੱਤੀ ਗਈ ਹੈ। ਬੇਹੱਦ ਚਿੰਤਾ ਜੋ ਹੈ ਡਾਕਟਰਾਂ ਦੀ ਟੀਮ ਦੇ ਵੱਲੋਂ ਵੀ ਜ਼ਾਹਿਰ ਕੀਤੀ ਜਾ ਰਹੀ ਹੈ। ਹਰ ਵਕਤ ਉਹਨਾਂ ਤੇ ਨਿਗਰਾਨੀ ਰੱਖੇ ਹੋਏ ਹੈ ਡਾਕਟਰਾਂ ਦੀ ਟੀਮ। ਉਹਨਾਂ ਦੇ ਬਲੱਡ ਟੈਸਟ ਵੀ ਕਰਵਾਏ ਗਏ ਨੇ ਪਿਛਲੇ ਦਿਨਾਂ ਦੇ ਦੌਰਾਨ, ਕਈ ਮੈਡੀਕਲ ਚੈੱਕਅਪਸ ਉਹਨਾਂ ਦੇ ਹੋਏ ਨੇ, ਲੇਕਿਨ ਕੋਈ ਵੀ ਮੈਡੀਕਲ ਸਹੂਲਤ ਲੈਣ ਦੇ ਲਈ ਜਗਜੀਤ ਸਿੰਘ ਡੱਲੇਵਾਲ ਫਿਲਹਾਲ ਤਿਆਰ ਨਹੀਂ ਨੇ। ਉਹ ਕਹਿ ਰਹੇ ਨੇ ਕਿ ਜੇ ਕੇਂਦਰ ਸਰਕਾਰ ਉਹਨਾਂ ਦੀ ਮੰਗਾਂ ਮੰਨ ਲਏਗੀ, ਕਿਉਂਕਿ ਇਹ ਸਿਰਫ ਆਪਣਾ ਕੋਈ ਨਿੱਜੀ ਸਵਾਰਥ ਨਹੀਂ ਹੈ, ਆਪਣੇ ਲਈ ਉਹ ਕਿਸੇ ਮਰਨ ਵਰਤ ਤੇ ਨਹੀਂ ਬੈਠੇ ਨੇ, ਪੂਰੇ ਦੇਸ਼ ਵਾਸੀਆਂ ਦੇ ਲਈ, ਪੂਰੇ ਦੇਸ਼ ਦੇ ਕਿਸਾਨਾਂ ਦੇ ਲਈ ਮਰਨ ਵਰਤ ਤੇ ਬੈਠੇ ਨੇ। ਔਰ ਐਮਐਸਪੀ ਦੇ ਕਾਨੂੰਨੀ ਗਾਰੰਟੀ ਤੋਂ ਇਲਾਵਾ ਹੋਰ ਵੀ ਕਈ ਸਾਰੀਆਂ ਮੰਗਾਂ ਨੇ ਜਿਸ ਨੂੰ ਲੈ ਕੇ ਖਨੌਰੀ ਬਾਰਡਰ ਤੇ, ਸ਼ੰਭੂ ਬਾਰਡਰ ਤੇ ਕਿਸਾਨ ਡਟੇ ਹੋਏ ਨੇ। ਹਾਲਾਂਕਿ ਮੀਟਿੰਗਸ ਦਾ ਦੌਰ ਵੀ ਜਾਰੀ ਹੈ, ਅਗਲੀ ਰਣਨੀਤੀ ਦੇ ਬਾਰੇ ਵੀ ਬਹੁਤ ਜਲਦ ਐਲਾਨ ਕਰ ਦਿੱਤਾ ਜਾਏਗਾ। ਤਾਂ ਕਿਸਾਨ ਆਗੂ ਜਗਜੀਤ ਸਿੰਘ ਡੱਲੇਵਾਲ ਨੇ ਵੀ ਸੰਦੇਸ਼ ਦਿੱਤਾ ਕਿ ਕੇਂਦਰ ਸਰਕਾਰ ਕਿਸਾਨੀ ਮੰਗਾਂ ਨੂੰ ਮੰਨ ਲਏ ਤਾਂ ਉਹ ਆਪਣਾ ਅਨਸ਼ਨ ਤਿਆਗਣ ਦੇ ਲਈ ਤਿਆਰ ਹੋ ਜਾਣਗੇ। ਤਾਂ ਕਮਲ ਸਾਡੇ ਨਾਲ ਜੁੜੇ ਹੋਏ ਨੇ ਖਨੌਰੀ ਬਾਰਡਰ ਤੋਂ। ਖਨੌਰੀ ਬਾਰਡਰ ਤੋਂ ਕਮਲ ਲਗਾਤਾਰ ਸਾਨੂੰ ਜੋ ਲਾਈਵ ਤਸਵੀਰਾਂ ਵੀ ਦਿਖਾਉਣਗੇ ਔਰ ਮੌਜੂਦਾ ਸਥਿਤੀ ਉੱਥੇ ਕੀ ਬਣੀ ਹੋਈ ਹੈ। ਕਿਸਾਨ ਆਗੂ ਜਗਜੀਤ ਸਿੰਘ ਡੱਲੇਵਾਲ ਦੇ ਮਰਨ ਵਰਤ ਨੂੰ 50 ਦਿਨ ਹੋ ਚੁੱਕੇ ਨੇ, ਕਿਸ ਤਰ੍ਹਾਂ ਦਾ ਆਲਮ ਹੈ ਉੱਥੇ, ਕਿਸ ਤਰ੍ਹਾਂ ਦੀ ਸਥਿਤੀ ਬਣੀ ਹੋਈ ਹੈ ਕਮਲ?
ਬਿਲਕੁਲ, ਦੇਖੋ ਗਗਨ, ਖਾਸ ਤੌਰ ਤੇ ਜਗਜੀਤ ਸਿੰਘ ਡੱਲੇਵਾਲ ਹੋਰਾਂ ਦੇ ਮਰਨ ਵਰਤ ਨੂੰ ਲੈ ਕੇ ਅੱਜ ਪੂਰੇ 50 ਦਿਨ ਹੋ ਚੁੱਕੇ ਨੇ। ਇਹਨਾਂ 50 ਦਿਨਾਂ ਦੇ ਦਰਮਿਆਨ ਜਗਜੀਤ ਸਿੰਘ ਡੱਲੇਵਾਲ ਹੋਰਾਂ ਦੀ ਹਾਲਤ ਦਿਨੋਂ ਦਿਨ ਨਾਜ਼ੁਕ ਹੁੰਦੀ ਜਾ ਰਹੀ ਹੈ। ਪਿਛਲੇ 3-4 ਵਾਰ ਉਹਨਾਂ ਨੂੰ ਚੱਕਰ ਆਏ, ਉਹ ਬੇਹੋਸ਼ ਵੀ ਹੋਏ। ਉਸ ਤੋਂ ਬਾਅਦ ਡਾਕਟਰਾਂ ਦੇ ਸਾਹਮਣੇ ਵੀ ਇੱਕ ਬਹੁਤ ਵੱਡਾ ਟਾਰਗੇਟ ਸੀਗਾ, ਇੱਕ ਟੀਚਾ ਸੀਗਾ ਕਿ ਉਹਨਾਂ ਨੂੰ ਦੁਬਾਰਾ ਹੋਸ਼ ਦੇ ਵਿੱਚ ਲਿਆਉਣਾ, ਉਹਨਾਂ ਨੂੰ ਦੁਬਾਰਾ ਉਸੇ ਇਹ ਪੋਜੀਸ਼ਨ 'ਚ ਲਿਆਉਣਾ ਕਿ ਉਹ ਸਿਹਤਯਾਬ ਰਹਿਣ। ਤਾਂ ਉਸ ਵਾਸਤੇ ਕੋਈ ਮੈਡੀਕਲ ਸੁਵਿਧਾ ਤਾਂ ਉਹ ਲੈ ਨਹੀਂ ਰਹੇ, ਉਹ ਇਸੇ ਕਰਕੇ ਉਹਨਾਂ ਦੀਆਂ ਜੋ ਤਲੀਆਂ ਝੱਸ ਕੇ ਉਹਨਾਂ ਦੇ ਸਰੀਰ ਨੂੰ ਗਰਮ ਰੱਖਿਆ ਜਾ ਰਿਹਾ। ਉਸ ਤੋਂ ਇਲਾਵਾ ਉਹਨਾਂ ਦੇ ਬੀਪੀ ਦੇ ਵਿੱਚ ਕਾਫੀ ਦਿੱਕਤ ਪਰੇਸ਼ਾਨੀ ਆ ਰਹੀ ਹੈ ਅਤੇ ਦਿਨੋਂ ਦਿਨ ਉਹਨਾਂ ਦੀ ਸਿਹਤ ਹੋਰ ਨਾਜ਼ੁਕ ਹੁੰਦੀ ਜਾ ਰਹੀ ਹੈ। ਜੇਕਰ ਇੰਨੇ 50 ਦਿਨਾਂ ਦਾ ਜ਼ਿਕਰ ਕੀਤਾ ਜਾਵੇ, ਇਹਨਾਂ 50 ਦਿਨਾਂ ਦੇ ਵਿੱਚ ਪ੍ਰਸ਼ਾਸਨ ਦੇ ਅਧਿਕਾਰੀ ਬਹੁਤ ਵਾਰ ਇੱਥੇ ਆਏ, ਜਿਨ੍ਹਾਂ ਨੇ ਇਹ ਕਿਸਾਨ ਆਗੂਆਂ ਦੇ ਨਾਲ ਮੁਲਾਕਾਤਾਂ ਕੀਤੀਆਂ, ਜਗਜੀਤ ਸਿੰਘ ਡੱਲੇਵਾਲ ਹੋਰਾਂ ਦੇ ਨਾਲ ਮੁਲਾਕਾਤਾਂ ਕੀਤੀਆਂ, ਪਰ ਇਸ ਦਾ ਕੋਈ ਵੀ ਸਾਰਥਕ ਹੱਲ ਹਜੇ ਤੱਕ ਨਹੀਂ ਨਿਕਲ ਪਾਇਆ। ਨਾ ਤਾਂ ਕਿਸਾਨਾਂ ਨੂੰ ਕੋਈ ਮੀਟਿੰਗ ਮਿਲ ਪਾਈ ਹੈ, ਨਾ ਹੀ ਕਹਿ ਸਕਦੇ ਆ ਮੰਗਾਂ ਦੀ ਹਜੇ ਤੱਕ ਕੋਈ ਪੂਰਤੀ ਹੋ ਪਾਈ ਹੈ। ਜੇਕਰ ਖਨੌਰੀ ਬਾਰਡਰ ਦਾ ਗੱਲ ਕੀਤੀ ਜਾਵੇ, ਖਨੌਰੀ ਬਾਰਡਰ ਤੇ ਲਗਾਤਾਰ ਕਹਿ ਸਕਦੇ ਆ ਜੋ ਕਿਸਾਨ ਨੇ ਉਸੇ ਤਰੀਕੇ ਡਟੇ ਹੋਏ ਨੇ ਕਿ ਜਗਜੀਤ ਸਿੰਘ ਡੱਲੇਵਾਲ ਹੋਰਾਂ ਦੀ ਸੁਰੱਖਿਆ ਹੋਵੇ, ਚਾਹੇ ਕਹਿ ਸਕਦੇ ਆ ਮੋਰਚੇ ਨੂੰ ਅੱਗੇ ਵਧਾਉਣ ਦੀ ਕੋਸ਼ਿਸ਼ ਹੋਵੇ, ਤਾਂ ਕਿਸਾਨ ਲਗਾਤਾਰ ਕਹਿ ਸਕਦੇ ਡਟੇ ਹੋਏ ਨੇ।
ਹਾਲਾਂਕਿ ਕਈ ਕੋਸ਼ਿਸ਼ਾਂ ਕੀਤੀਆਂ ਗਈਆਂ ਨੇ ਕਿ ਮੈਡੀਕਲ ਸਹੂਲਤਾਂ ਲੈਣ ਦੇ ਲਈ ਰਾਜ਼ੀ ਹੋ ਜਾਣ। ਸੁਪਰੀਮ ਕੋਰਟ ਦੇ ਵੱਲੋਂ ਆਦੇਸ਼ ਜਾਰੀ ਕੀਤੇ ਗਏ ਨੇ, ਸੁਪਰੀਮ ਕੋਰਟ ਨੇ ਵੀ ਗਹਿਰੀ ਚਿੰਤਾ ਜ਼ਾਹਿਰ ਕੀਤੀ ਗਈ ਹੈ। ਤਾਂ ਜੋ ਇਹ ਜ਼ਾਹਿਰ ਜਿਹੀ ਗੱਲ ਹੈ ਕਿ ਜੋ ਤਮਾਮ ਅਪੀਲਾਂ ਡੱਲੇਵਾਲ ਨੂੰ ਕੀਤੀਆਂ ਗਈਆਂ ਨੇ, ਉਹ ਤਾਂ ਕਹਿ ਰਹੇ ਨੇ ਕਿ ਆਰ ਪਾਰ ਦੀ ਲੜਾਈ ਹੈ, ਜਾਂ ਜਿੱਤਾਂਗੇ ਜਾਂ ਮਰਾਂਗੇ।
ਦੇਖੋ ਗਗਨ, ਇਸ ਦੇ ਪੂਰੇ ਮਾਮਲੇ 'ਚ ਸੁਪਰੀਮ ਕੋਰਟ ਦੇ ਵਿੱਚ ਵੀ ਸੁਣਵਾਈ ਹੋਈ। ਸੁਪਰੀਮ ਕੋਰਟ ਨੇ ਵੀ ਇਹ ਕਿਹਾ ਕਿ ਅੰਦੋਲਨ ਨਾਲੋਂ ਇੱਕ ਅੰਦੋਲਨਕਾਰੀ ਲੀਡਰ ਵੱਡਾ ਹੁੰਦਾ, ਉਸਦੀ ਸਿਹਤ ਬਹੁਤ ਜ਼ਰੂਰੀ ਹੈ, ਤੁਰੰਤ ਪ੍ਰਭਾਵ ਦੇ ਨਾਲ ਮੈਡੀਕਲ ਸੁਵਿਧਾ ਮੁਹੱਈਆ ਕਰਵਾਈ ਜਾਵੇ। ਪਰ ਜਗਜੀਤ ਸਿੰਘ ਡੱਲੇਵਾਲ ਹੋਰਾਂ ਨੇ ਇਸ ਨੂੰ ਲੈ ਕੇ ਆਪਣਾ ਜਵਾਬ ਦੇ ਦਿੱਤਾ ਸੀਗਾ ਕਿ ਇਹ ਉਹ ਮੈਡੀਕਲ ਸੁਵਿਧਾ ਨਹੀਂ ਲੈਣਗੇ, ਕਿਉਂਕਿ ਜੋ 7.5 ਲੱਖ ਦੇ ਤਕਰੀਬਨ ਲੋਕਾਂ ਨੇ ਇਹ ਕਰਜ਼ੇ ਕਰਕੇ ਖੁਦਕੁਸ਼ੀ ਕੀਤੀ ਹੈ, ਜੇਕਰ ਉਹ ਉਹਨਾਂ ਦੀ ਸਿਹਤ ਬਚਾ ਲੈਂਦੇ ਜਾਂ ਉਹਨਾਂ ਦੀ ਜਾਨ ਬਚਾ ਲੈਂਦੇ ਤਾਂ ਉਹ ਮੰਨ ਜਾਂਦੇ, ਪਰ ਸਰਕਾਰਾਂ ਉਹਨਾਂ ਦੀ ਸਿਹਤ ਜਾਂ ਉਹਨਾਂ ਦੀ ਜਾਨ ਨਹੀਂ ਬਚਾ ਪਾਈਆਂ, ਜਿਸ ਕਰਕੇ ਕਹਿ ਸਕਦੇ ਆ ਉਹ ਓਨਾ ਸਮਾਂ ਆਪਣਾ ਅੰਦੋਲਨ ਜਾਂ ਮਰਨ ਵਰਤ ਨਹੀਂ ਛੱਡਣਗੇ ਜਿੰਨਾ ਸਮਾਂ ਮੰਗਾਂ ਦੀ ਪੂਰਤੀ ਨਹੀਂ ਹੁੰਦੀ। ਦੂਸਰਾ, ਇਸ ਪੂਰੇ ਮਾਮਲੇ ਦੇ ਵਿੱਚ ਜਗਜੀਤ ਸਿੰਘ ਡੱਲੇਵਾਲ ਹੋਰਾਂ ਨੇ ਕਿਹਾ ਕਿ ਮੈਂ ਪਹਿਲੇ ਦਿਨ ਹੀ ਕਹਿ ਦਿੱਤਾ ਸੀਗਾ ਕਿ ਜਾਂ ਤਾਂ ਮੰਗਾਂ ਦੀ ਪੂਰਤੀ ਹੋਏਗੀ ਜਾਂ ਉਹ ਜਿਹੜੇ ਕਿ ਸ਼ਹੀਦ ਹੋ ਕੇ ਇੱਥੋਂ ਜਾਣਗੇ, ਕਿਉਂਕਿ ਉਹ ਕਹਿੰਦੇ ਮਰਨ ਵਰਤ ਇਸ ਕਰਕੇ ਨਹੀਂ ਰੱਖਿਆ ਕਿ ਇੱਕ ਡਰਾਵਾ ਹੋਵੇ ਸਰਕਾਰ ਨੂੰ, ਸਰਕਾਰ ਨੂੰ ਪਤਾ ਲੱਗ ਜਾਏਗਾ ਪਿਛਲੇ 50 ਦਿਨਾਂ ਦੀ ਹਾਲਤ ਕੀ ਹੈ, ਪਿਛਲੇ 50 ਦਿਨਾਂ ਦੀ ਉਹਨਾਂ ਦੀ ਸਿਹਤ ਕੀ ਹੈ, ਕਿ ਜਿਸ ਤਰੀਕੇ ਉਹਨਾਂ ਦੀ ਸਿਹਤ ਲਗਾਤਾਰ ਨਾਜ਼ੁਕ ਹੋ ਰਹੀ ਹੈ, ਕੀਟੋਨ ਬੋਡੀ ਲੈਵਲ ਵੱਧ ਚੁੱਕਿਆ, ਜੋ ਪੋਟਾਸ਼ੀਅਮ ਹੈ, ਚਾਹੇ ਕਹਿ ਸਕਦੇ ਆ ਯੂਰੀਨੀਅਮ ਦਾ ਖਤਰਾ ਉਹਨਾਂ ਤੇ ਲਗਾਤਾਰ ਮੰਡਰਾ ਰਿਹਾ।
ਨੇ ਫਿਲਹਾਲ ਪ੍ਰੋਬਲਮਸ ਆ ਰਹੀਆਂ ਨੇ ਔਰ ਜੋ ਉਹਨਾਂ ਦੀ ਸਕਿਨ ਹੈ ਉਹ ਵੀ ਹੁਣ ਸੁੰਗੜਨ ਲੱਗ ਗਈ ਹੈ ਤੇ ਬਹੁਤ ਗਹਿਰੀ ਚਿੰਤਾ ਦਾ ਆਲਮ ਇਸ ਵੇਲੇ ਬਣਿਆ ਹੋਇਆ ਹੈ। ਔਰ ਜਿੱਥੋਂ ਤੱਕ ਮੀਟਿੰਗਸ ਦੀ ਗੱਲ ਕੀਤੀ ਜਾਏ, ਕਿਸਾਨਾਂ ਦੇ ਵੱਲੋਂ ਅਗਲੀ ਰਣਨੀਤੀ ਨੂੰ ਲੈ ਕੇ ਬੀਤੇ ਦਿਨ ਵੀ ਮੀਟਿੰਗਸ ਕੀਤੀਆਂ ਗਈਆਂ, ਹੁਣ ਤਾਜ਼ਾ ਕੀ ਅਪਡੇਟ ਇਸ ਨੂੰ ਲੈ ਕੇ?
ਦੇਖੋ ਗਗਨ, ਕਿਉਂਕਿ ਕੱਲ ਜਦੋਂ ਮੀਟਿੰਗ ਹੋਈ, ਕਹਿ ਸਕਦੇ ਤਿੰਨ ਫੋਰਮਾਂ ਦੀ ਬੈਠਕ ਹੋਈ, ਤਿੰਨ ਫੋਰਮਾਂ ਦੀ ਬੈਠਕ ਤੋਂ ਬਾਅਦ ਇਹ ਤੈਅ ਕੀਤਾ ਗਿਆ ਕਿ 18 ਤਰੀਕ ਨੂੰ ਦੁਬਾਰਾ ਤਿੰਨੋਂ ਫੋਰਮਾਂ ਦੀ ਬੈਠਕ ਕੀਤੀ ਜਾਏਗੀ, ਕਿਉਂਕਿ ਏਕਤਾ ਮਤਾ ਲੈ ਕੇ ਜੋ ਆਗੂ ਇੱਥੇ ਪਹੁੰਚੇ ਸਨ ਉਹਨਾਂ ਆਗੂਆਂ ਨੇ ਕਿਹਾ ਸੀਗਾ ਕਿ 15 ਤਰੀਕ ਨੂੰ ਅਸੀਂ ਮੀਟਿੰਗ ਕਰਨਾ ਚਾਹੁੰਦੇ ਹਾਂ, ਪਰ ਜਗਜੀਤ ਸਿੰਘ ਡੱਲੇਵਾਲ ਹੋਰਾਂ ਦੀ ਸਿਹਤ ਨੂੰ ਵੇਖਦਿਆਂ ਅਤੇ ਖਾਸ ਤੌਰ ਤੇ ਕਹਿ ਸਕਦੇ ਹਾਂ ਹੋਰ ਜਿਹੜੀਆਂ ਕਹਿ ਸਕਦੇ ਹਾਂ ਮੋਰਚੇ ਸੰਬੰਧੀ ਅਗਲੀਆਂ ਰਣਨੀਤੀਆਂ ਬਣਾਉਣ ਦੇ ਲਈ ਜੋ ਇੱਥੋਂ ਸੰਯੁਕਤ ਕਿਸਾਨ ਮੋਰਚਾ ਗੈਰ ਰਾਜਨੀਤੀ ਅਤੇ ਕਿਸਾਨ ਮਜ਼ਦੂਰ ਮੋਰਚਾ ਦੋਨੇ ਫੋਰਮਾਂ ਵੱਲੋਂ ਅਪੀਲ ਕੀਤੀ ਗਈ ਸੀਗੀ ਕਿ ਮੀਟਿੰਗ 15 ਦੀ ਬਜਾਏ ਜਲਦੀ ਕੀਤੀ ਜਾਵੇ, ਜਿਸ ਤੋਂ ਬਾਅਦ 13 ਦੀ ਮੀਟਿੰਗ ਹੋਈ। 13 ਦੀ ਮੀਟਿੰਗ ਦੇ ਵਿੱਚ ਬਹੁਤ ਸਾਰੀਆਂ ਜੋ ਵਖਰੇਵੇਂ ਸਨ ਉਹ ਦੂਰ ਹੋਏ, ਬਹੁਤ ਸਾਰੀਆਂ ਜੋ ਵਿਚਾਰਧਾਰਾਵਾਂ ਸਨ ਉਹਨਾਂ ਨੂੰ ਮਿਲਾਇਆ ਗਿਆ ਆਪਸ ਦੇ ਵਿੱਚ, ਅਤੇ ਆਉਣ ਵਾਲੇ ਦਿਨਾਂ ਦੇ ਵਿੱਚ 18 ਤਰੀਕ ਦੀ ਮੀਟਿੰਗ ਕਹਿ ਸਕਦੇ ਇੱਕ ਫਾਈਨਲ ਮੀਟਿੰਗ ਹੋ ਸਕਦੀ ਹੈ, ਜਿਸ ਦੇ ਵਿੱਚ ਪੂਰੇ ਤਰੀਕੇ ਦੇ ਜ਼ਰੀਏ ਐਲਾਨ ਕਿਸਾਨਾਂ ਵੱਲੋਂ ਕੀਤੇ ਜਾ ਸਕਦੇ ਨੇ ਕਿ ਅਸੀਂ ਸਾਰੇ ਇਕਜੁੱਟ ਹਾਂ।
ਹੂੰ ਹੂੰ ਹੂੰ
ਹਾਲਾਂਕਿ ਐਸਕੇਐਮ ਇਸ ਮੋਰਚੇ ਦੇ ਵਿੱਚ ਸਮਰਥਨ ਕਿਸ ਤਰੀਕੇ ਨਾਲ ਕਰੇਗਾ ਉਹ 18 ਤਰੀਕ ਨੂੰ ਪਤਾ ਲੱਗੇਗਾ ਕਿ ਐਸਕੇਐਮ ਇੱਥੇ ਆ ਕੇ ਖੁਦ ਟਰਾਲੀਆਂ ਲੈ ਕੇ ਬਹਿੰਦੇ।
ਬਿਲਕੁਲ, 18 ਤਰੀਕ ਦਾ ਇੰਤਜ਼ਾਰ ਰਹੇਗਾ। ਤੁਸੀਂ ਨਜ਼ਰ ਬਣਾ ਕੇ ਰੱਖਣਾ ਕਮਲ, ਬਹੁਤ ਬਹੁਤ ਸ਼ੁਕਰੀਆ।